ਆਖਿਰਕਾਰ ਰੋਹਿਤ ਸ਼ਰਮਾ ਨੇ ਸ਼ਤਕ ਮਾਰ ਦਿੱਤਾ ਹੈ ਤੇ ਲੰਬੇ ਸਮੇਂ ਬਾਅਦ ਰੋਹਿਤ ਸ਼ਰਮਾ ਦੀ ਇੱਕ ਧਮਾਕੇਦਾਰ ਵਾਪਸੀ ਹੋਈ ਹੈ। ਲੰਬੇ ਸਮੇਂ ਤੋਂ ਖਰਾਬ ਫਾਰਮ ਦੇ ਨਾਲ ਜੂਝ ਰਹੇ ਸੀ ਰੋਹਿਤ ਸ਼ਰਮਾ ਅਤੇ ਲਗਾਤਾਰ ਇਹ ਪ੍ਰੈਸ਼ਰ ਬਣ ਰਿਹਾ ਸੀ ਰੋਹਿਤ ਸ਼ਰਮਾ ਦੇ ਉੱਤੇ ਕਿ ਕਦੋਂ ਰੋਹਿਤ ਸ਼ਰਮਾ ਦੇ ਬੱਲੇ ਤੋਂ ਰਨ ਆਉਣਗੇ ਜਾਂ ਫਿਰ ਉਹ ਸੰਨਿਆਸ ਲੈ ਲੈਣਗੇ। ਪਰ ਅੱਜ ਵਾਲੇ ਇਸ ਮੁਕਾਬਲੇ ਦੇ ਵਿੱਚ ਰਨ ਚੇਜ਼ ਜਦੋਂ ਭਾਰਤੀ ਟੀਮ ਨੇ ਸ਼ੁਰੂ ਕੀਤਾ ਤਾਂ ਰੋਹਿਤ ਸ਼ਰਮਾ ਚੰਗੀ ਟੱਚ ਦੇ ਵਿੱਚ ਦਿਖਾਈ ਦੇਣਾ ਸ਼ੁਰੂ ਹੋ ਗਏ ਸੀ ਤੇ ਇਸ ਦਾ ਫਲ ਮਿਲਿਆ ਹੈ ਕਿ ਰੋਹਿਤ ਸ਼ਰਮਾ ਨੇ ਸੈਂਕੜਾ ਮਾਰ ਦਿੱਤਾ ਹੈ। 32ਵਾਂ ਸੈਂਕੜਾ ਅੱਜ ਰੋਹਿਤ ਸ਼ਰਮਾ ਨੇ ਜੜਿਆ ਆਪਣੇ ਕਰੀਅਰ ਦਾ ਅਤੇ ਲੰਬੇ ਸਮੇਂ ਬਾਅਦ ਰੋਹਿਤ ਸ਼ਰਮਾ ਦੇ ਬੱਲੇ ਦੇ ਵਿੱਚੋਂ ਸੈਂਕੜਾ ਨਿਕਲਿਆ ਹੈ। ਤਾਂ ਇਸ ਦੇ ਨਾਲ ਭਾਰਤੀ ਟੀਮ ਵੀ ਚੰਗੀ ਪੋਜੀਸ਼ਨ ਦੇ ਵਿੱਚ ਹੈ ਤੇ ਰੋਹਿਤ ਸ਼ਰਮਾ ਚੈਂਪੀਅਨਸ ਟਰਾਫੀ ਤੋਂ ਪਹਿਲਾਂ ਫਿੱਟ ਹੁੰਦੇ ਅਤੇ ਆਪਣੀ ਫਾਰਮ ਦੇ ਵਿੱਚ ਵਾਪਸ ਆਉਂਦੇ ਨਜ਼ਰ ਆ ਰਹੇ ਨੇ। ਇਸ ਸੈਂਕੜੇ ਦੇ ਨਾਲ ਜਿੱਥੇ ਰੋਹਿਤ ਸ਼ਰਮਾ ਦਾ ਆਤਮ ਵਿਸ਼ਵਾਸ ਵਧੂਗਾ, ਉੱਥੇ ਹੀ ਭਾਰਤੀ ਟੀਮ ਦੇ ਲਈ ਵੀ ਇਹ ਚੰਗੀ ਖਬਰ ਹੈ, ਕਿਉਂਕਿ ਚੈਂਪੀਅਨਸ ਟਰਾਫੀ ਸ਼ੁਰੂ ਹੋਣ ਦੇ ਵਿੱਚ ਕੁਝ ਹੀ ਦਿਨਾਂ ਦਾ ਸਮਾਂ ਬਾਕੀ ਰਹਿ ਗਿਆ ਤੇ ਇਸ ਦੇ ਲਈ ਭਾਰਤੀ ਟੀਮ ਹੁਣ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਤਿਆਰੀ ਕਰਦੀ ਦਿਖਾਈ ਦੇ ਰਹੀ ਹੈ। ਰੋਹਿਤ ਸ਼ਰਮਾ ਦੇ ਸੈਂਕੜੇ ਦੇ ਵਿੱਚ 12 ਚੌਕੇ ਤੇ 7 ਛੱਕੇ ਸ਼ਾਮਲ ਨੇ। 132 ਦੇ ਸਟ੍ਰਾਈਕ ਰੇਟ ਨਾਲ ਰੋਹਿਤ ਸ਼ਰਮਾ ਦੇ ਵੱਲੋਂ ਇਹ ਸੈਂਕੜਾ ਮਾਰਿਆ ਗਿਆ ਤੇ 90 ਬਾਲਾਂ ਦੇ ਉੱਤੇ 119 ਦੌੜਾਂ ਬਣਾ ਕੇ ਰੋਹਿਤ ਸ਼ਰਮਾ ਲਿਵਿੰਗਸਟਨ ਦਾ ਸ਼ਿਕਾਰ ਹੋ ਗਏ। ਪਰ ਰੋਹਿਤ ਸ਼ਰਮਾ ਦੀ ਇਸ ਪਾਰੀ ਦੇ ਵਿੱਚ ਉਹ ਸਭ ਕੁਝ ਸੀ ਜਿਹੜਾ ਝਲਕ ਹਰ ਕ੍ਰਿਕਟ ਪ੍ਰੇਮੀ ਤੇ ਰੋਹਿਤ ਸ਼ਰਮਾ ਦਾ ਜਿਹੜਾ ਚਹੇਤਾ ਹੈ ਉਹ ਦੇਖਣਾ ਚਾਹੁੰਦਾ ਸੀ, ਭਾਵੇਂ ਪੁੱਲ ਸ਼ਾਟ ਹੋਣ ਜਾਂ ਫਿਰ ਕਵਰ ਡਰਾਈਵ ਹੋਵੇ ਜਾਂ ਫਿਰ ਲੌਫਟ ਸ਼ਾਟਸ ਹੋਣ, ਤਾਂ ਸਾਰੇ ਤਰੀਕੇ ਦੇ ਸ਼ਾਟ ਰੋਹਿਤ ਸ਼ਰਮਾ ਦੇ ਬੱਲੇ ਦੇ ਵਿੱਚੋਂ ਦਿਖਾਈ ਦਿੱਤੇ, ਛੱਕੇ ਦਿਖਾਈ ਦਿੱਤੇ, ਚੌਕੇ ਦਿਖਾਈ ਦਿੱਤੇ ਹੈ। ਤਾਂ ਰੋਹਿਤ ਸ਼ਰਮਾ ਨੇ ਕਮਬੈਕ ਕੀਤਾ ਹੈ। ਲੰਬੇ ਸਮੇਂ ਤੋਂ ਖਰਾਬ ਫਾਰਮ ਦੇ ਨਾਲ ਜੂਝ ਰਹੇ ਸੀ ਰੋਹਿਤ ਸ਼ਰਮਾ, ਤਾਂ ਇਸ ਮੁਕਾਬਲੇ ਦੇ ਵਿੱਚ ਜੋ Cuttack ਦੇ ਵਿੱਚ ਖੇਡਿਆ ਜਾ ਰਿਹਾ ਹੈ ਇੰਗਲੈਂਡ ਦੇ ਖਿਲਾਫ, ਭਾਰਤੀ ਟੀਮ 305 ਦੌੜਾਂ ਦਾ ਪਿੱਛਾ ਕਰ ਰਹੀ ਹੈ ਤੇ ਇਸ ਵੱਡੇ ਰਨ ਚੇਜ਼ ਦੇ ਵਿੱਚ ਰੋਹਿਤ ਸ਼ਰਮਾ ਨੇ ਸੈਂਕੜਾ ਮਾਰ ਕੇ ਆਪਣੀ ਫਾਰਮ ਨੂੰ, ਉਸ ਫਾਰਮ ਨੂੰ ਬਾਏ ਬਾਏ ਕਹਿ ਦਿੱਤਾ ਜਿਹੜੀ ਲਗਾਤਾਰ ਰੋਹਿਤ ਸ਼ਰਮਾ ਦੀ ਸਿਰਦਰਦੀ ਬਣੀ ਹੋਈ ਸੀ। ਤਾਂ ਅੱਜ ਰੋਹਿਤ ਸ਼ਰਮਾ ਨੂੰ ਅਤੇ ਉਹਨਾਂ ਦੇ ਫੈਨਸ ਤੇ ਭਾਰਤੀ ਟੀਮ ਦੇ ਪ੍ਰਸ਼ੰਸਕਾਂ ਨੂੰ ਜ਼ਰੂਰ ਵੱਡੀ ਰਾਹਤ ਮਿਲੀ ਹੈ, ਜਿਸ ਤਰੀਕੇ ਨਾਲ ਰੋਹਿਤ ਸ਼ਰਮਾ ਨੇ ਆਪਣਾ ਹਿੱਟਮੈਨ ਵਾਲਾ ਸ਼ੋਅ ਇਸ ਗਰਾਊਂਡ ਸਟੇਡੀਅਮ ਦੇ ਵਿੱਚ ਦਿਖਾ ਦਿੱਤਾ ਹੈ।